ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਵਾਰਤਾਲਾਪ ਦਾ ਵਿਸ਼ਾ ਹੈ ਗੁਰਬਾਣੀ ਦੇ ਸ਼ੁੱਧ ਉਚਾਰਨ ਦੀ ਮਹੱਤਤਾ।
ਭੈਣ ਜੀ, ਅੱਜ ਤਾਂ ਮਨ ਵਿੱਚ ਦੁਬਿਧਾ ਜਿਹੀ ਬਣ ਗਈ ਹੈ।
ਕਿਉਂ, ਕੀ ਹੋਇਆ ਹਰਗੁਣ ਕੌਰ?
ਅੱਜ ਸਵੇਰੇ ਕਥਾ ਵਿੱਚ ਗਿਆਨੀ ਜੀ ਸਮਝਾ ਰਹੇ ਸਨ ਕਿ ਗੁਰਬਾਣੀ ਦਾ ਪਾਠ ਕਰਨ ਵੇਲੇ ਲਗਾ ਮਾਤਰਾਵਾਂ, ਬਿੰਦੀ ਟਿੱਪੀ ਦਾ ਧਿਆਨ ਰੱਖਣਾ ਚਾਹੀਦਾ ਹੈ। ਕੁਝ ਅੱਖਰਾਂ ਦੀ ਔਂਕੜ ਪੜ੍ਹਨੀ ਹੈ ਤੇ ਕੁਝ ਦੀ ਨਹੀਂ।
ਬਿਲਕੁਲ ਠੀਕ ਹੀ ਕਹਿ ਰਹੇ ਨੇ, ਪਰ ਤੁਹਾਨੂੰ ਦੁਬਿਧਾ ਕਿਹੜੀ ਗੱਲ ਦੀ ਬਣ ਗਈ?
ਕਈ ਤਾਂ ਕਹਿੰਦੇ ਹਨ ਕਿ ਗੁਰਬਾਣੀ ਜਿਵੇਂ ਲਿਖੀ ਹੋਈ ਹੈ, ਇਨ ਬਿਨ ਉਵੇਂ ਹੀ ਪੜ੍ਹਨੀ ਚਾਹੀਦੀ ਹੈ। ਆਪਣੇ ਵੱਲੋਂ ਵਾਧੂ ਬਿੰਦੀ ਟਿੱਪੀ ਨਹੀਂ ਲਾਉਣੀ, ਦੂਜਾ ਨਾ ਹੀ ਕੋਈ ਔਂਕੜ ਵਗੈਰਾ ਛੱਡਣੀ ਚਾਹੀਦੀ ਹੈ।
ਪਰ ਤੁਸੀਂ ਦੱਸੋ, ਤੁਹਾਨੂੰ ਕਿਸ ਦੀ ਗੱਲ ਠੀਕ ਲੱਗੀ?
ਮੈਨੂੰ ਤਾਂ ਲੱਗਦਾ ਵੀ ਆਪਣੇ ਵੱਲੋਂ ਵਾਧਾ ਘਾਟਾ ਕਰਨਾ ਗਲਤ ਹੈ।
ਉਹ ਕਿਵੇਂ?
ਦੇਖੋ, ਜੇਕਰ ਲੋੜ ਹੁੰਦੀ ਤਾਂ ਗੁਰੂ ਸਾਹਿਬ ਨੇ ਜਿੱਥੇ ਇੰਨੀ ਬਾਣੀ ਲਿਖੀ ਹੈ, ਉਹ ਆਪ ਹੀ ਤਾਂ ਲੋੜ ਅਨੁਸਾਰ ਬਿੰਦੀ ਟਿੱਪੀ ਦੀ ਸੁਧਾਈ ਕਰ ਦਿੰਦੇ। ਜਿੱਥੇ ਔਂਕੜ ਪੜ੍ਹਨੀ ਹੈ, ਉੱਥੇ ਤਾਂ ਲੱਗੀ ਹੋਈ ਹੈ, ਤੇ ਜਿੱਥੇ ਨਹੀਂ ਪੜ੍ਹਨੀ, ਉੱਥੇ ਲਾਉਂਦੇ ਹੀ ਨਾ।
ਨਹੀਂ ਹਰਗੁਣ ਕੌਰ, ਗੁਰੂ ਸਾਹਿਬ ਵੱਲੋਂ ਗੁਰਬਾਣੀ ਲਿਖਣ ਵਿੱਚ ਕੋਈ ਉਕਾਈ ਨਹੀਂ ਵਰਤੀ ਗਈ। ਜਦੋਂ ਗੁਰਬਾਣੀ ਦੀ ਸੰਪਾਦਨਾ ਹੋਈ, ਉਦੋਂ ਲਿਖਣ ਦੇ ਨੇਮਾਂ ਮੁਤਾਬਕ ਬਿੰਦੀ ਟਿੱਪੀ ਬਹੁਤੀ ਲਾਈ ਨਹੀਂ ਸੀ ਜਾਂਦੀ। ਅਸਲ ਵਿੱਚ ਸਾਰੀ ਗੁਰਬਾਣੀ ਰਾਗਾਂ ਅਨੁਸਾਰ ਕਾਵਿ ਰੂਪ ਵਿੱਚ ਲਿਖੀ ਗਈ ਹੈ ਤੇ ਕਾਵਿ ਰੂਪ ਵਿੱਚ ਬਾਣੀ ਦੀ ਬਣਤਰ ਨੂੰ ਸਮਝਣ ਲਈ ਗੁਰਬਾਣੀ ਦੀ ਆਪਣੀ ਵਿਆਕਰਣ ਹੈ। ਕੁਝ ਨੇਮ ਹਨ ਜਿਨ੍ਹਾਂ ਨੂੰ ਸਮਝਣਾ ਸਾਡੇ ਸਭ ਲਈ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਗੁਰਬਾਣੀ ਦਾ ਸ਼ੁੱਧ ਉਚਾਰਨ ਕਰ ਸਕਦੇ ਹਾਂ।
ਤੁਸੀਂ ਸਭ ਠੀਕ ਹੀ ਕਹਿੰਦੇ ਹੋਵੋਗੇ, ਪਰ ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਜ਼ਰਾ ਖੁੱਲ੍ਹ ਕੇ ਸਮਝਾਓ।
ਤੁਸੀਂ ਦੱਸੋ, ਕੀ ਤੁਸੀਂ ਸਹਿਜ ਪਾਠ ਕਰਦੇ ਹੋ?
ਹਾਂਜੀ, ਕਰਦੀ ਰਹਿੰਦੀ ਹਾਂ।
ਤੁਸੀਂ ਪਾਠ ਕਰਦਿਆਂ ਨੋਟ ਕੀਤਾ ਹੋਣਾ ਹੈ, ਕਿਧਰੇ ਕਿਧਰੇ ਇੱਕੋ ਅੱਖਰ ਨੂੰ ਦੋ ਦੋ ਮਾਤਰਾਵਾਂ ਲੱਗੀਆਂ ਨੇ, ਔਂਕੜ ਵੀ ਲੱਗੀ ਹੋਈ ਹੈ ਤੇ ਹੋੜਾ ਵੀ।
ਹਾਂਜੀ, ਇਹ ਵੀ ਦੱਸੋ ਕਿ ਇੱਕ ਅੱਖਰ ਵਿੱਚ ਦੋ ਦੋ ਮਾਤਰਾ ਕਿਉਂ ਲਗਾਈਆਂ ਗਈਆਂ ਹਨ?
ਗੁਰੂ ਸਾਹਿਬਾਨ ਨੇ ਸ਼ਬਦ ਦੀ ਕਿਸੇ ਤੁਕ ਦਾ ਕਾਵਿ ਤੋਲ ਪੂਰਾ ਕਰਨ ਲਈ ਆਪ ਦੋ ਮਾਤਰਾ ਲਾਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਵਾਧੂ ਲੱਗੀ ਮਾਤਰਾ ਪੜ੍ਹਨੀ ਹੈ ਤੇ ਦੂਜੀ ਅਸਲ ਮਾਤਰਾ ਛੱਡਣੀ ਹੈ। ਦੋ ਮਾਤਰਾਵਾਂ ਤੇ ਇਕੱਠੀਆਂ ਪੜ੍ਹੀਆਂ ਨਹੀਂ ਜਾ ਸਕਦੀਆਂ।
ਜਿਹੜੇ ਸੱਜਣ ਇਤਰਾਜ਼ ਕਰਦੇ ਨੇ, ਉਹਨਾਂ ਤੋਂ ਪੁੱਛੋ ਜ਼ਰਾ ਕਿ ਦੋ ਮਾਤਰੇ ਸ਼ਬਦਾਂ ਨੂੰ ਪੜ੍ਹਨ ਵੇਲੇ ਇੱਕ ਮਾਤਰਾ ਛੱਡਦੇ ਕਿਉਂ ਨੇ?
ਵਜ਼ਨ ਤਾਂ ਹੈ ਤੁਹਾਡੀ ਦਲੀਲ ਵਿੱਚ, ਪਰ ਬਹੁਤੇ ਵੀਰ ਭੈਣਾਂ ਇਤਰਾਜ਼ ਕਰਦੇ ਹਨ।
ਭਲਾ ਉਹਨਾਂ ਤੋਂ ਇਹ ਵੀ ਪੁੱਛੋ ਕਿ ਇੱਕ ਓੰਕਾਰ ਦਾ ਉਚਾਰਨ ਇੱਕ ਓੰਕਾਰ ਹੀ ਕਿਉਂ ਕਰਦੇ ਨੇ? ਉੱਥੇ ਤਾਂ ਕੱਲਾ ਇੱਕ ਤੇ ਊੜਾ ਹੀ ਲਿਖਿਆ ਹੋਇਆ ਹੈ, ਕਾਰ ਤਾਂ ਕਿਤੇ ਲਿਖਿਆ ਹੀ ਨਹੀਂ।
ਗੱਲ ਤਾਂ ਤੁਹਾਡੀ ਬਿਲਕੁਲ ਠੀਕ ਹੈ। ਕੁਝ ਬਿੰਦੀ ਟਿੱਪੀ ਬਾਰੇ ਵੀ ਦੱਸੋ।